ਸਾਰੇ ਪ੍ਰੈਸ ਦੇ ਵੀਰਾਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ, ਜੋ ਕੱਲ MC ਦੇ ਇਲੈਕਸ਼ਨ ਸੰਬੰਧੀ ਕਾਂਗਰਸ ਨੇ ਕਾਫੀ ਹੋ ਹੱਲਾ ਕੀਤਾ, ਉਹਦੇ ਸੰਬੰਧ ਦੇ ਵਿੱਚ ਅਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਹਾਂ, ਕਿਉਂਕਿ ਇੱਕ ਸਟਾਰਟ 'ਚ ਹੀ ਤੁਹਾਨੂੰ ਗੱਲ ਦੱਸ ਦਈਏ ਵੀ ਸਾਡੇ ਤਾਂ 2 MC ਤੇ ਸ਼ੁਰੂ ਤੋਂ ਹੀ ਸਾਨੂੰ ਪਤਾ ਹੈ, ਪਿਛਲੇ 3.5 ਸਾਲਾਂ ਤੋਂ ਨਾ ਤਾਂ ਅਸੀਂ ਕਦੇ ਇਹ ਕਿਹਾ ਕਿ ਅਸੀਂ ਇਲੈਕਸ਼ਨ ਲੜਨਾ, ਨਾ ਕਦੇ ਅਸੀਂ ਕਿਸੇ ਦੇ ਕੰਮ ਦੇ ਵਿੱਚ ਇੰਟਰਫੇਅਰ ਕੀਤਾ। ਕੋਈ ਵੀ MC ਕੋਠੀ ਵੀ ਆ ਕੇ ਆਪਦੇ ਕੰਮ ਕਰਾਉਂਦੇ ਰਹੇ ਆ, ਤੇ ਹੁਣ ਵੀ ਜਿਹੜਾ ਲੇਟੈਸਟ ਕੰਮ ਵੀ ਚੱਲੀ ਜਾਂਦੇ ਉਹਦੇ ਵਿੱਚ ਵੀ ਸਭ ਤੋਂ ਜ਼ਿਆਦਾ ਜਿਹੜਾ ਕੱਲ੍ਹ ਰੌਲਾ ਪਾਇਆ ਉਹ ਪਾਇਆ ਸੀਗਾ ਤੇਜੇ ਭਲਵਾਨ ਨੇ। ਉਹ ਕਹਿੰਦਾ ਕਿ ਜਿਹੜਾ ਹੈਗਾ ਇਹ ਇਹਨਾਂ ਦਾ ਇੱਕ MC ਆ ਤੇ ਇਹਨਾਂ ਨੇ ਚੋਣ ਰਖਾ ਲਈ, ਇੱਦਾਂ ਕਰ ਲਿਆ, ਮੇਰੇ 'ਤੇ ਇਨਕੁਆਇਰੀਆਂ ਲਵਾ ਕੇ CI staff ਲੈ ਕੇ ਜਾਂਦੇ ਆ। ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਚੋਣ ਤਾਂ ਰੱਖੀ ਗਈ ਆ ਜੀ ਵੀਰ ਸ਼ੁੱਕਰਵਾਰ, ਉਹ ਕਹਿੰਦਾ ਮੈਨੂੰ 15 ਦਿਨ ਹੋ ਗਏ ਆ CI staff ਲੈ ਕੇ ਜਾਂਦਿਆਂ ਨੂੰ। ਫਿਰ ਜੇ ਭਾਈ ਤੇਰੇ ਨਾਲ ਅਸੀਂ ਤੈਨੂੰ ਧਮਕੀਆਂ ਦੇਈ ਜਾਂਦੇ, ਇੱਕ ਪਾਸੇ ਤੂੰ ਕਹਿ ਰਿਹਾ ਤੇ ਦੂਸਰੇ ਪਾਸੇ ਤੂੰ 6-6 7-7 ਮਿੰਟਾਂ ਦੀਆਂ ਕਾਲਾਂ ਕਰੀ ਜਾਂਦਾ MC ਨੂੰ। ਜਾਂ ਤਾਂ ਅਸੀਂ ਤੈਨੂੰ ਧਮਕੀਆਂ ਦੇ ਸਕਦੇ ਹਾਂ, ਜਾਂ ਤਾਂ ਤੇਰੇ ਨਾਲ ਗੱਲਬਾਤ ਕਰ ਸਕਦੇ ਹਾਂ। ਫਿਰ ਕਹਿੰਦੇ ਜੀ ਵਿਤਕਰਾ ਕਰਦੇ ਆ। ਤੇਜੇ ਦੇ ਵਾਰਡ ਦੇ ਵਿੱਚ 64 ਲੱਖ ਰੁਪਏ ਦੀ ਲਾਗਤ ਦੇ ਨਾਲ ਉਹਦੀ ਗਲੀ ਬਣ ਰਹੀ, ਮੇਨ ਰੋਡ ਆ ਜਿਹੜੀ। ਜੇ ਵਿਤਕਰਾ ਹੁੰਦਾ ਬਾਕੀਆਂ ਦੀ ਤਾਂ ਕਿਸੇ ਦੇ 5 ਲੱਖ ਰੱਖ ਲਿਆ, ਕਿਸੇ 7 ਲੱਖ ਰੱਖ ਲਿਆ, ਤੇਰੇ ਤਾਂ ਵੱਧ ਲੱਗਦਾ ਪਿਆ। ਤੇਰੇ ਤੋਂ ਆਪਣੀ ਸਰਕਾਰ ਦੇ ਵਿੱਚ ਤਾਂ ਬਣੀ ਨਹੀਂ। ਅਸੀਂ ਤਾਂ ਫੇਰ ਕਹਿੰਦੇ ਆ ਵੀ ਅਸੀਂ ਕਿਸੇ ਨਾਲ ਵਿਤਕਰਾ ਨਹੀਂ ਕਰਦੇ ਕਿ ਜਿੰਨਾ ਵੱਧ ਤੋਂ ਵੱਧ ਜਿੱਥੇ ਲੋੜ ਆ ਲੋਕਾਂ ਨੂੰ ਉਹ ਕੰਮ ਕਰਦੇ ਆ। ਫਿਰ ਇਹਨਾਂ ਨੇ ਕਿਉਂਕਿ ਇੱਥੇ ਕੋਠੀ ਆਉਂਦੇ ਆ ਹਰੇਕ ਆਪਦਾ ਕੰਮ ਲੈ ਕੇ ਜੀ ਸੱਦ ਕੇ, ਅੱਗੇ ਤੋਂ ਵੀ ਜੀ ਸੱਦ ਕੇ ਆਉਣ। ਉਹ ਜਦੋਂ ਆਉਂਦੇ ਸੀਗੇ ਕਹਿੰਦੇ ਸੀ ਕਮਲਜੀਤ ਹੀਰਾ ਬੰਦਾ ਏ, ਆਪਾਂ ਇਹਨੂੰ ਜੀ ਮਾਨ ਸਨਮਾਨ ਦਈਏ। ਤੇ ਕਮਲਜੀਤ ਬਾਈ ਨਾਲ ਵੀ ਗੱਲ ਕਰਦੇ ਰਹਿੰਦੇ ਸੀਗੇ। ਕਰਦੇ ਕਰਾਉਂਦੇ ਇਹਨਾਂ ਨੇ ਆਪ ਵੀ ਸਾਰਿਆਂ ਨੇ, ਤੇ ਉਧਰੋਂ ਅਕਾਲੀ ਦਲ ਵਾਲੇ ਵੀ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ ਜੇ ਕੋਈ ਆਪਾਂ ਸਾਰੇ ਬੰਦੇ ਸ਼ਹਿਰ ਦੇ ਵਿਕਾਸ ਲਈ ਇਕੱਠੇ ਹੋ ਕੇ ਜੇ ਕੁਛ ਕਰ ਸਕਦੇ, ਕਿਉਂਕਿ ਇੱਕ ਪਿੰਡ ਦੀ ਸਰਪੰਚੀ ਵਾਂਗੂ ਜਿਹੜਾ ਸ਼ਹਿਰ ਦੀ ਚੋਣ ਵੀ ਹੁੰਦੀ ਆ ਨਾ, ਇਹ ਭਾਈਚਾਰਕ ਸਾਂਝ ਦੀ ਹੁੰਦੀ ਆ। ਉਹਦੇ ਕਰਕੇ ਸਾਰਿਆਂ ਨੇ ਸਹਿਮਤੀ ਦੇਤੀ ਵੀ ਆਪਾਂ ਜਿੰਨੀ ਜੋਗੇ ਹੈਗੇ ਆ ਅਸੀਂ ਐਂ ਕਰਾਂਗੇ, ਐਂ ਕਰਾਂਗੇ। ਅਸੀਂ ਕਿਹਾ ਜੀ ਚਲੋ ਤੁਹਾਡੇ ਸਾਰਿਆਂ ਦੇ ਕਹਿਣ 'ਤੇ ਅਸੀਂ ਜਿਹੜਾ ਹੈਗਾ ਏ ਬੰਦਾ ਸਾਡਾ ਰੈਡੀ ਆ। ਉਦੋਂ ਬਾਅਦ ਬਕਾਇਦਾ ਇਹਨਾਂ ਨੇ ਜਿਹੜੇ ਹੈਗੇ ਆ ਪ੍ਰਧਾਨ ਜੀ ਹੋ ਗਏ ਜਾਂ ਦੂਸਰੇ ਜਿਹੜੇ ਇਹਨਾਂ ਦੇ ਤਾਰਾ ਭੱਟੀ ਜੀ ਨੇ ਸਭ ਤੋਂ ਪਹਿਲਾਂ ਗੱਲ ਸ਼ੁਰੂ ਕੀਤੀ ਸੀ। ਅਤੇ ਉਦੋਂ ਬਾਅਦ MLA ਸਾਬਕਾ ਕਿੱਕੀ ਢਿੱਲੋਂ ਜੀ ਨਾਲ ਕਹਿੰਦੇ ਜੀ ਗੱਲ ਕਰੋ। ਇਹਨਾਂ ਦੇ ਫੋਨ ਤੋਂ ਬਕਾਇਦਾ ਪਹਿਲਾਂ ਗੱਲ ਹੋਈ। ਕੱਲ ਟਾਈਮ ਸੀਗਾ ਨੀਅਰ ਅਬਾਊਟ 8:30 ਵਜੇ ਦਾ, ਉਦੋਂ ਇਨਕਮਿੰਗ ਕਾਲ ਆ ਜੀ ਕਿੱਕੀ ਢਿੱਲੋਂ ਜੀ ਦੀ, MC ਸਾਹਿਬ ਦੇ, ਤੁਸੀਂ ਦੇਖ ਸਕਦੇ ਹੋ। 8:30 ਵਜੇ ਤੱਕ ਤਾਂ ਇਹਦੇ ਨਾਲ ਸੀਗੇ। ਫੇਰ ਕਹਿੰਦੇ ਤੁਸੀਂ ਆਓ ਕੋਠੀ ਆਓ ਇੱਕ ਵਾਰੀ, ਸਾਰੇ MC ਉਹਨਾਂ ਦੇ ਉੱਥੇ ਸੀ। ਮੈਂ ਬਾਈ ਜੀ ਜਿੱਥੇ ਸੱਦੋਗੇ, ਅਸੀਂ ਲੋਕਾਂ ਦੇ ਲਈ ਕੰਮ ਕਰਦੇ ਹਾਂ ਸਾਰੇ, ਤੁਸੀਂ ਵੀ ਲੋਕਾਂ ਲਈ ਕੰਮ ਕਰਦੇ ਆ। ਮੈਨੂੰ ਤਾਂ ਬੰਟੀ ਰਮਾਣਾ ਵੀ ਸੱਦੂ ਸਾਨੂੰ, ਅਸੀਂ ਤਾਂ ਉੱਥੇ ਵੀ ਜਾਵਾਂਗੇ। ਅਸੀਂ ਆ ਗਏ, ਅਸੀਂ ਉੱਥੇ ਪਹੁੰਚੇ ਤੇ ਪਹੁੰਚ ਕੇ ਗੱਲਬਾਤ ਕੀਤੀ। ਉਦੋਂ ਤੱਕ ਵੀ ਇਹੀ ਸੀਗਾ, ਉੱਥੇ ਹੀ ਸੀ ਹਜੇ ਅਸੀਂ ਜਦੋਂ ਨਿਕਲ ਰਹੇ ਹਾਂ, ਚੋਣ ਕੈਂਸਲ ਦਾ ਹੋ ਗਿਆ। ਅਸੀਂ ਕਿਹਾ ਚਲੋ ਕੋਈ ਨਹੀਂ ਬਾਈ, ਜੋ ਵੀ ਹੈਗਾ ਹਨਾ ਆਪਣੇ ਲਈ, ਤੁਸੀਂ ਆਪ ਹੀ ਬੰਦੇ ਨੂੰ ਚੜਾਇਆ ਬਿਲਡਿੰਗ ਤੇ ਆਪ ਹੀ ਪੌੜੀ ਖਿੱਚਤੀ, ਤੁਹਾਡਾ ਸਾਰਿਆਂ ਦਾ ਧੰਨਵਾਦ, ਅਸੀਂ ਕਹਿ ਕੇ ਆ ਗਏ। ਉਦੋਂ ਬਾਅਦ ਸਾਰਿਆਂ ਦੀ ਬਾਈਟ ਆ ਰਹੀ ਆ ਜੀ। ਜਗੀਰ ਜੀ ਕਹਿ ਰਹੇ ਉੱਥੋਂ ਭੱਜ ਗਏ। ਉਹ ਜਗੀਰ ਸਾਹਿਬ, ਅਸੀਂ ਤਾਂ ਤੁਹਾਡੀ ਕੋਠੀ ਬੈਠੇ ਆ, ਅਸੀਂ ਕਿੱਥੇ ਭੱਜਣਾ? ਜੇ ਅਸੀਂ ਭੱਜਣਾ ਹੁੰਦਾ ਨਾ, ਅਸੀਂ ਤੁਹਾਡੇ ਕੋਲੇ ਨਾ ਆਉਂਦੇ। ਜਿਹੜੀ ਚੀਜ਼ ਦਾ ਸਾਨੂੰ ਪਹਿਲੇ ਦਿਨ ਤੋਂ ਪਤਾ ਹੈ ਕਿ ਸਾਡੇ ਕੋਲ ਦੋ ਆ, ਉਹ ਦੋ ਹੀ ਸੀਗੇ ਤੁਹਾਡੇ ਸਾਰਿਆਂ ਦੇ, ਕਿਉਂਕਿ ਇੱਕ ਨਿੱਕਾ ਜਿਹਾ ਸ਼ਹਿਰ ਹੋਣ ਕਰਕੇ ਆਪਣੀ ਆਪਸੀ ਭਾਈਚਾਰਕ ਸਾਂਝ ਕਰਕੇ ਤੁਹਾਡੇ ਸਾਰਿਆਂ ਤੇ ਵਿਸ਼ਵਾਸ ਕਰਕੇ ਉਹ ਕੀਤਾ। ਪਰ ਉਹ ਬਾਅਦ ਚ ਗੱਲ ਹੋਰ ਹੀ ਨਿਕਲੀ ਕਿ ਤੇਜਾ ਤਾਂ ਸ਼ੁਰੂ ਤੋਂ ਹੀ ਚਾਹੁੰਦਾ ਸੀ ਕਿ ਮੈਂ ਸੀਨੀਅਰ ਵਾਈਸ ਪ੍ਰਧਾਨ ਬਣਾ। ਤੁਹਾਡੀ ਆਪਸੀ ਫੁੱਟ ਕਰਕੇ, ਕਿਉਂਕਿ ਤੁਹਾਡੇ ਲੀਡਰ ਨੇ ਕਿਹਾ, ਤੁਸੀਂ ਆਪਦੇ ਲੀਡਰ ਦਾ ਕਿਹਾ ਵੀ ਨਹੀਂ ਮੰਨਿਆ। 8:30 ਵਜੇ ਜੇ ਉਹ ਗੱਲ ਕਰ ਰਿਹਾ ਹੈ MC ਨਾਲ ਤੇ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਕਰ ਰਿਹਾ ਹੈ, ਇਹਦਾ ਮਤਲਬ ਕੋਈ ਗੱਲ ਤਾਂ ਹੋਊਗੀ। ਜਿੰਨੇ MC ਆ ਹਿੰਦ ਇਹਨਾਂ ਦੇ ਹੈਗਾ, ਉਹਦੇ ਨਾਲ ਵੀ ਜੀ, ਤੇਜੇ ਭਲਵਾਨ ਨਾਲ, ਤਾਰੇ ਭੱਟੀ ਨਾਲ, ਸਾਰਿਆਂ ਦੀ ਡਿਟੇਲ ਹੈਗੀ ਆ ਜੀ। ਸੋ ਇਹ ਗੱਲਬਾਤ ਸੀ। ਫਿਰ ਇੱਕ ਇਹਨਾਂ ਨੇ ਮੇਰੀ ਪੋਸਟ ਪਾਈ ਹੋਈ ਸੀਗੀ ਫੇਸਬੁੱਕ ਤੇ, ਜਿਹ 'ਚ ਬਾਈ ਜੀ ਨੇ ਕਿਹਾ ਸੀਗਾ ਕਿ ਚੋਣ ਲੜਨ ਦੇ ਲਈ ਥਾਪੜਾ ਦਿੱਤਾ ਇਹਨਾਂ ਨੇ ਉਹਨੂੰ। ਜਾਂ ਤਾਂ ਮੇਰਾ ਤੇਜਾ ਬਾਈ ਆ ਜਿਹੜਾ ਸਕੂਲ ਜਦੋਂ ਪੜ੍ਹਨ ਜਾਂਦਾ ਸੀ, ਜਾਂ ਤਾਂ ਭੱਜ ਭੁੱਜ ਜਾਂਦਾ ਸੀ, ਪੜ੍ਹਿਆ ਨਹੀਂ ਉਸ ਟਾਈਮ, ਜਾਂ ਲੋਕਾਂ ਨੂੰ ਇਹ ਬੇਵਕੂਫ ਸਮਝਦਾ ਵੀ ਲੋਕ ਸਮਝਦੇ ਹੀ ਨਹੀਂ ਉਹ ਗੱਲ ਨੂੰ। ਹਜੇ ਵੀ ਉਹ ਪੋਸਟ ਉਵੇਂ ਪਈ ਆ, ਤੁਸੀਂ ਜਾ ਕੇ ਵੇਖ ਸਕਦੇ ਹੋ। ਇਹ ਕਹਿੰਦੇ ਜੀ ਉਹਨਾਂ ਨੇ ਤਾਂ ਪਹਿਲਾਂ ਹੀ ਐਲਾਨ ਕਰਤਾ ਸੀਗਾ ਕਿ ਸੀਨੀਅਰ ਵਾਈਸ ਪ੍ਰਧਾਨ ਸਾਡਾ ਬਣ ਗਿਆ। ਬਣ ਗਿਆ ਨਹੀਂ, ਅਸੀਂ ਕਿਹਾ ਸੀਗਾ ਅਸੀਂ ਚੋਣ ਲੜ ਰਹੇ ਹਾਂ। ਸੋ ਇਹ ਸਾਰੀਆਂ ਗੱਲਾਂ ਇਹਨਾਂ ਵੱਲੋਂ ਇੱਕ ਪ੍ਰੋਪੋਗੰਡਾ ਬਣਾਇਆ ਗਿਆ ਸੀ ਆਪਦੇ ਵੱਲੋਂ ਹੀ, ਤੇ ਆਪਦੇ ਵੱਲੋਂ ਹੀ ਅਸੀਂ ਉਹਦਾ ਤੁਹਾਨੂੰ ਜਵਾਬ ਦਿੱਤਾ। ਬਾਕੀ ਅੱਗੇ ਦੀਆਂ ਗੱਲਾਂ MC ਸਾਹਿਬ ਤੁਹਾਡੇ ਨਾਲ ਕਰਨਗੇ। ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਮੈਂ ਬਾਈ ਜੀ ਨੇ ਸਾਰੀ ਡਿਟੇਲ 'ਚ ਦੱਸ ਹੀ ਦਿੱਤਾ ਹੈ। ਮੈਂ ਤਾਂ ਇੰਨਾ ਕਹਿਣਾ ਚਾਹੁੰਦਾ ਕਿ ਬੰਦਾ ਸਭ ਕੁਝ ਕਰੇ ਜੀ, ਪਰ ਕਿਸੇ ਨਾਲ ਵਿਸ਼ਵਾਸਘਾਤ ਨਾ ਕਰੇ।
ਮੇਰੇ ਨਾਲ ਇਹਨਾਂ ਵਿਸ਼ਵਾਸਘਾਤ ਕੀਤਾ ਕਿ ਬਾਈ ਜੀ ਬਹੁਤ ਵਧੀਆ ਤੁਸੀਂ, ਮੈਨੂੰ ਨਹੀਂ ਪਤਾ ਸੀ ਇਹਨਾਂ ਦੇ ਆਪਸ ਵਿੱਚ ਸ਼ਾਇਦ 3-4 ਗਰੁੱਪ ਬਣੇ, ਧੜੇਬੰਦੀ ਬਣੀ ਹੈ, ਇੱਕ ਦੂਜਾ ਦੂਜੇ ਨੂੰ ਨਹੀਂ ਪਸੰਦ ਕਰਦਾ। ਇੱਥੋਂ ਤੱਕ ਜਦੋਂ ਮੇਰੇ ਲੀਡਰ ਨੇ ਮੈਨੂੰ ਕੈਂਡੀਡੇਟ ਲਾ ਰਿਹਾ ਤੇ ਉਹਨਾਂ ਦਾ ਲੀਡਰ ਵੀ ਸਪੋਰਟ ਕਰ ਰਿਹਾ, ਫਿਰ ਇਹਦਾ ਮਤਲਬ ਆਪਸੀ ਫੁੱਟ ਕਰਨ। ਬਾਕੀ ਜਿਹੜੇ 2-3 ਬੋਲ ਰਹੇ ਸੀ ਕਿ ਐਂ ਕਰਕੇ, ਇਹਨਾਂ ਦਾ ਕਦੇ ਪਹਿਲਾਂ ਕਮਿਟਮੈਂਟ ਹੋਈ ਸੀ ਕਾਂਗਰਸ ਸਰਕਾਰ ਵੇਲੇ ਕਿ ਤੈਨੂੰ 2.5 ਸਾਲ ਤੁਸੀਂ ਕਰੋਗੇ। ਇਹ ਕੁਛ ਨਹੀਂ, ਇਹ ਸਾਨੂੰ ਕਹਿ ਰਹੇ ਕਿ ਇਹ ਪ੍ਰਧਾਨ ਜੀ ਨੂੰ ਲਾਹੁਣਾ ਚਾਹੁੰਦੇ ਆ। ਸਾਡਾ ਇਹੋ ਜਿਹੀ ਕੋਈ ਮਨਸ਼ਾ ਨਹੀਂ ਸੀ, ਜੇ ਕਰਨਾ ਹੁੰਦਾ 2.5 ਸਾਲ ਇਹ ਪਹਿਲਾਂ ਕਰਦੇ। ਅਸੀਂ ਤਾਂ ਇਹ ਨਾਲ ਚੱਲਦੇ ਕਿ ਸਭ ਜਿਹੜਾ ਵੀ ਕੋਈ ਕੈਂਡੀਡੇਟ ਵਿਧਾਇਕ ਬਣਦਾ, MC ਬਣਦਾ, ਉਹ ਸ਼ਹਿਰ ਦੇ ਵਿਕਾਸ ਲਈ ਬਣਦਾ, ਉਹਦੇ ਮੁਹੱਲੇ ਦੇ ਵਿਕਾਸ ਲਈ, ਤੇ ਸਾਰਿਆਂ ਦਾ ਹੋਣਾ ਚਾਹੀਦਾ। ਇਹਨਾਂ ਦੀ ਇਹ ਦੋਨਾਂ ਦੀ ਆਪਸ ਵਿੱਚ ਨੀਤੀ ਸੀ ਕਿ ਕੋਈ ਬਣੂਗਾ ਤੇ ਜਦੋਂ ਸੀਨੀਅਰ ਵਾਈਸ ਮੈਨੂੰ ਬਣਾਉਂਦੇ ਸੀ, ਫਿਰ ਆਪ ਬਣਨ ਦਾ ਮਤਲਬ ਇਹਨਾਂ ਦਾ ਇਹ ਸੀ ਕਿ ਅਸੀਂ ਜਿਹੜੀ ਪ੍ਰਧਾਨ ਨੂੰ ਲਾਹੀਏ। ਇਹਨਾਂ ਦੀ ਆਪਦੀ ਮਨਸ਼ਾ ਸੀ, ਸਾਡੀ ਕੋਈ ਮਨਸ਼ਾ ਨਹੀਂ ਸੀ। ਸਾਡਾ ਤਾਂ ਹੁਣ ਵੀ ਕੰਮ, ਹੁਣ ਵੀ ਤਾਂ ਦੋ ਜਿਹੜੇ ਸੀਨੀਅਰ ਵਾਈਸ ਤੇ ਵਾਈਸ ਕਾਂਗਰਸ ਦੇ ਹੀ ਹੈ, ਪਿਛਲੇ 3.5 ਸਾਲਾਂ ਤੋਂ ਚੱਲੇ ਆ ਰਹੇ ਆ। ਜੇ ਸਾਡੀ ਹੁਣ ਦੀ ਮਨਸ਼ਾ ਸੀ, ਉਦੋਂ ਜਦੋਂ ਸਰਕਾਰ ਬਣੀ ਸੀ ਉਦੋਂ ਕਹਿੰਦੇ ਵੀ ਸਾਡਾ ਬਣਾਓ। ਇਹ ਬਾਈ ਜੀ ਸਭ ਕੁਛ ਮੈਂ ਤੁਹਾਨੂੰ ਦੱਸਤਾ ਹੈ ਕਿ ਇੱਕ ਇਹਨਾਂ ਦੀ ਪਹਿਲਾਂ ਤਾਂ ਜਿਵੇਂ ਸਾਜ਼ਿਸ਼ ਸੀ, ਜਦੋਂ ਲੀਡਰ ਥਾਪੜਾ ਦੇ ਦੇਵੇ ਤਾਂ ਦੂਜੇ ਦੇ ਬਾਹਰ ਜਾਣ ਦੀ ਹੁੰਦੀ ਨਹੀਂ। ਹੁਣ ਹਿੰਦ ਜੀ ਕਹਿ ਰਹੇ ਕਿ ਅਸੀਂ ਆਪਦੇ ਆਪ ਨੂੰ ਜਿੱਤਿਆ ਮਹਿਸੂਸ ਕਰਦੇ ਹਾਂ। ਹਿੰਦ ਸਾਹਿਬ, ਜਿੱਦੇ ਤੁਸੀਂ ਮੈਨੂੰ ਆਸ਼ੀਰਵਾਦ ਦੇ ਰਹੇ ਸੀ ਕਿ ਪੁੱਤ ਗੁਰੂ ਗੋਬਿੰਦ ਸਿੰਘ ਦੀ ਫੋਟੋ ਨੂੰ ਹੱਥ ਕਰਕੇ ਕਹਿ ਰਹੇ ਸੀ ਕਿ ਕੱਟਿਆ ਜਾ ਸਕਦਾ ਹਿੰਦ ਸਾਹਿਬ, ਪਰ ਝੋਕ ਮੁੱਕਰਦਾ ਨਹੀਂ। ਤੇ ਹਿੰਦ ਐਦੂ ਤਾਂ ਫਿਰ ਇਹੋ ਜਿਹੀਆਂ ਸਰਦਾਰਾਂ ਨੂੰ ਕੀ ਕਰਨਾ। ਤਾਰਾ ਭੱਟੀ ਜੀ, ਪੁੱਤ ਮੈਂ ਮਰ ਜੂੰਗਾ, ਪਿਓ ਦਾ ਨਹੀਂ ਜੇ ਮੈਂ ਇਹ ਕਰੂੰਗਾ। ਤੇ ਜੇ ਆਪ ਤੁਸੀਂ ਇਹ ਕਰਨੇ, ਫਿਰ ਤੁਸੀਂ ਇਹਦਾ ਮਤਲਬ ਮੈਨੂੰ ਨਹੀਂ ਲੱਗਦਾ ਕਿ ਪਬਲਿਕ ਦੇ ਨਾਲ ਸਹੀ ਡੀਲ ਕਰਦੇ ਹੋਗੇ, ਪਬਲਿਕ ਦੇ ਹਿੱਤਾਂ ਦੀ ਕੋਈ ਗੱਲ ਕਰਦੇ ਹੋਗੇ। ਤੁਸੀਂ ਤੁਹਾਨੂੰ ਆਪਦੇ ਸਵਾਰਥ ਨਾਲ ਮਤਲਬ ਹੁੰਦਾ ਹੈ। ਇਹ ਸਵਾਰਥੀ ਬੰਦੇ ਆ ਜੀ, ਸਿੱਧੀ ਮੈਂ ਤੁਹਾਨੂੰ ਗੱਲ ਦੱਸਦਾ।
ਜਾਣੀ ਕਿ ਕਹਿ ਸਕਦੇ ਤੁਹਾਡੇ ਨਾਲ ਪਹਿਲਾਂ ਇਹਨਾਂ ਨੇ ਸਹਿਮਤੀ ਜਤਾਈ ਗਈ ਹੈ, ਬਾਅਦ ਦੇ ਵਿੱਚ ਟਾਈਮ ਤੇ ਆ ਕੇ ਮੁੱਕਰ ਗਏ ਜੀ।
ਇਹ ਬਾਈ ਜੀ ਹੁਣ ਨਹੀਂ, ਇਹ ਪਿਛਲੇ ਮੈਨੂੰ ਤਾਂ ਇਹ ਪਿਛਲੇ 2-2.5 ਸਾਲਾਂ ਤੋਂ ਇਹੀ ਕਹਿ ਰਹੇ ਕਿ ਬਾਈ ਜੀ ਤੁਸੀਂ ਬਣੋ, ਪਰ ਆਪਾਂ ਇੱਕ ਚੀਜ਼ ਦੇ ਵਿੱਚ ਆਉਂਦੇ ਨਹੀਂ। ਮੈਂ ਕਹਿੰਦਾ ਨਹੀਂ ਜੀ, ਜਿੱਦੇ ਬੰਦਾ ਲੋੜ ਨਾਲੋਂ ਵੱਧ ਸੋਚਣ ਲੱਗ ਜਾਂਦਾ ਨਾ, ਉਹਦੇ ਫਿਰ ਲੋਕਾਂ ਦੇ ਨਾਲ ਟੁੱਟ ਜਾਂਦਾ ਉਹ। ਤੇ ਇਹਨਾਂ ਨੇ ਮਤਲਬ ਐਂ ਸੀਗਾ, ਜੇ ਮੈਂ ਬਣਨ ਦੀ ਇੱਛਾ ਰੱਖਦਾ ਹੁੰਦਾ ਤਾਂ ਮੈਂ ਕਦੋਂ ਦਾ ਮਤਲਬ ਇਹ ਚੀਜ਼ ਨੂੰ ਆਉਂਦਾ। ਹਾਲਾਂਕਿ ਇਹਨਾਂ ਦੇ ਜਿਹੜੇ ਜ਼ਿਆਦਾ ਚੱਕ ਚੱਕ ਕੇ ਮੈਕ 2-3 ਹੈਗੇ ਇਹਨਾਂ ਦੇ ਵਿੱਚ, ਜਿਨ੍ਹਾਂ ਨੂੰ ਕਦੇ ਵੀ ਉਹ ਦੂਜੇ ਦੇ ਹੱਥ 'ਚੋਂ ਮੈਕ ਫੜ ਕੇ ਖੋਹ ਕੇ ਆਪਦੇ ਆਪ ਕਰਨੀ ਚਾਹੁੰਦੇ ਹੁੰਦੇ ਆ। ਉਹ ਤਾਂ ਇਹਨਾਂ ਦੇ ਲੀਡਰ ਨਾਲੋਂ ਵੀ ਆਪਦੇ ਆਪ ਨੂੰ ਵੱਡਾ ਸਮਝਦੇ ਆ।
ਤੁਸੀਂ ਨਗਰ ਕੌਂਸਲ ਦੇ ਵਿੱਚ ਕੌਂਸਲਰ ਹੋ, ਉਹ ਜਿਹੜੇ ਇਲਜ਼ਾਮ ਇਹ ਵੀ ਲਾ ਰਹੇ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਜਾਣ ਬੁੱਝ ਕੇ ਚੋਣਾਂ ਕਰਾਉਣੀ ਚਾਹੁੰਦੀ ਸੀ, ਇਹਨਾਂ ਕੋਲ ਸਹਿਮਤੀ ਹੈ ਨਹੀਂ ਕਿ ਹੁਣ ਇਹਨਾਂ ਨੇ।
ਉਹ ਮਹਾਰਾਜ ਮੇਰੀ ਗੱਲ ਸੁਣੋ ਵੱਡੇ ਬ੍ਰਦਰ, ਜੇ ਅਸੀਂ ਚੋਣਾਂ ਨਹੀਂ ਕਰਾਉਣਾ ਚਾਹੁੰਦੇ, ਸਾਡੇ ਕਿਹੜਾ ਉੱਥੇ ਕੈਂਡੀਡੇਟ ਬੈਠੇ ਸੀ, ਸਾਡਾ ਕਿਹੜਾ ਕੋਈ ਉੱਥੇ ਮਤਲਬ ਉਹਦੇ ਦਾ ਸੀਨੀਅਰ ਇਹਨਾਂ ਦਾ, ਪ੍ਰਧਾਨ ਇਹਨਾਂ ਦਾ, ਮੀਤ ਪ੍ਰਧਾਨ ਇਹਨਾਂ ਦਾ, ਤੇ ਇਹਨਾਂ ਨੂੰ ਤਾਂ ਉਹ ਚੀਜ਼ ਦਾ ਬੈਨੀਫਿਟ ਹੋਣਾ ਚਾਹੀਦਾ, ਲੋਸ ਤਾਂ ਨਹੀਂ ਸੀ ਇਹਨਾਂ ਨੂੰ ਕੋਈ।
ਹੁਣ ਤਾਂ
ਤੁਹਾਨੂੰ ਲੱਗਦਾ ਨਹੀਂ ਵੀ ਤੁਹਾਨੂੰ ਉੱਥੇ ਘਰੇ ਜਾਣਾ ਹੀ ਨਹੀਂ ਚਾਹੀਦਾ, ਵਿਰੋਧੀ ਪਾਰਟੀ ਹੈ ਤੁਹਾਡੀ, ਇਹਦਾ ਮਤਲਬ ਅੰਦਰੋਂ ਫਿਰ ਰਲ ਮਿਲ ਕੇ ਕੰਮ ਚੱਲ ਰਹੇ ਆ ਸਾਰੇ ਜਿਹੜੇ ਤੁਸੀਂ ਉਹਨਾਂ ਦੇ ਘਰੇ 8:30 ਵਜੇ ਤੱਕ ਬੈਠੇ ਰਹੇ ਹੋ ਕਿੱਕੀ ਢਿੱਲੋਂ ਦੇ ਘਰੇ।
ਬਾਈ ਜੀ, ਮੈਨੂੰ ਬੰਟੀ ਰਮਾਣਾ ਸਾਹਿਬ ਵੀ ਫੋਨ ਕਰਨਗੇ ਜੇ ਮੈਂ ਪਾਰਟੀ 'ਚ ਬੈਠਾ। ਮੈਂ ਪਹਿਲੇ ਦਿਨੋਂ ਜਦੋਂ ਦੱਸਿਆ ਸੀ ਕਿ ਢਿੱਲੋਂ ਇਹ ਸਬੂਤ ਹੈ, 13 16 ਦੇ 16 ਹੀ MC ਗਵਾਹ ਚੀਜ਼ ਦੇ। ਮੈਂ ਜਦੋਂ ਪਹਿਲੀ ਵਾਰੀ ਕਿੱਕੀ ਢਿੱਲੋਂ ਸਾਹਿਬ ਨੇ ਲਈ ਸੀਗੀ MLA ਹੁੰਦਿਆਂ ਹਾਊਸ ਦੀ ਮੀਟਿੰਗ ਲਈ ਸੀ, ਮੈਂ ਉਦੋਂ ਆਖਿਆ ਸੀ ਕਿ ਅਗਲੀ ਸਰਕਾਰ ਸਾਡੀ ਆਉਣ ਵਾਲੀ ਹੈ। ਤੇ ਮੈਂ ਉਦੋਂ ਇਹ ਆਖਿਆ ਸੀ, ਮੈਂ ਕਿਹਾ ਜਦੋਂ ਸਾਡੀ ਸਰਕਾਰ ਆ ਗਈ, ਮੈਂ ਕਹਿੰਦਾ ਵਿਤਕਰਾ ਨਹੀਂ ਕਰੂੰਗਾ, ਮੇਰੇ ਲਈ 25 ਦੇ 25 ਸਤਿਕਾਰਯੋਗ ਹੋਣਗੇ। ਮੈਨੂੰ ਤੁਹਾਡੀ ਕੋਠੀ ਵੀ ਆਉਣਾ ਪਿਆ, ਬੰਟੀ ਰਮਾਣਾ ਸਾਹਿਬ ਦੀ ਕੋਠੀ ਆਉਣਾ ਪਿਆ, ਮੈਂ ਜਾਊਂਗਾ ਜਿੱਥੇ ਮੈਨੂੰ ਲੱਗਾ ਕਿ ਸ਼ਹਿਰ ਦੇ ਵਿਕਾਸ ਲਈ ਕੰਮ ਹੋਣਾ ਚਾਹੀਦਾ। ਜਾਂ ਜੇ ਮੇਰੀ ਗੱਲ ਸੁਣੋ, ਜੇ ਮੈਂ ਢਿੱਲੋਂ ਸਾਹਿਬ ਦੀ ਕੋਠੀ ਗਿਆ ਤੇ ਮੈਂ ਸ਼ਹਿਰ ਦੇ ਵਿਕਾਸ ਦੇ ਉਹਦੇ ਲਈ ਗਿਆ, ਮੈਂ ਕੋਈ ਇਹ ਤਾਂ ਨਹੀਂ ਸੀ ਕਿ ਤੁਸੀਂ ਮੈਨੂੰ ਬਣਾ ਕੇ, ਮੇਰੇ ਤਾਂ ਇਹ ਸੀ ਜੇ ਮੈਂ ਢਿੱਲੋਂ ਸਾਹਿਬ ਨੂੰ ਕਹਿੰਦਾ ਮੇਰੇ ਸਰੋਪਾ ਪਾਓ ਜੀ, ਮੈਨੂੰ ਬਣਾ ਕੇ ਲਿਜਾਓ।
ਮੈਨੂੰ ਲੱਗਦਾ
ਮੈਂ ਬੰਟੀ ਰਮਾਣਾ ਸਾਹਿਬ ਦੀ ਕੋਠੀ ਵੀ ਜਾਣਾ ਸੀ ਜੇ ਮੈਨੂੰ ਲੱਗਦਾ ਕਿ ਹਾਂ ਵੀ ਇਹ ਨਹੀਂ ਹੁੰਦਾ। ਪਹਿਲੇ ਦਿਨੋਂ ਤੁਹਾਡੇ ਸ਼ਹਿਰ ਪ੍ਰਤੀ ਸੋਚ ਕੀ ਹੈ, ਤੁਹਾਡੇ ਆਪਦੇ ਮਹੱਲੇ ਪ੍ਰਤੀ ਸੋਚ ਕੀ ਹੈ, ਉਹ ਹੋਣੀ ਚਾਹੀਦੀ ਹੈ।
ਇਹ ਤਾਂ ਤੁਸੀਂ ਕਹਿ ਰਹੇ ਆ ਨਾ ਜੀ ਮੈਂ ਮਹੱਲੇ ਵਾਸਤੇ ਜਾਂ ਲੋਕਾਂ ਲਈ ਗਿਆ, ਲੋਕੀ ਕਹਿੰਦੇ ਸ਼ਾਇਦ ਲੋਕੀ ਇਹ ਵੀ ਸੋਚਦੇ ਹੋਣ ਆਪਦੇ ਸਵਾਰਥ ਲਈ ਗਿਆ।
ਆਏਂ ਤਾਂ ਮਹਾਰਾਜ ਜੇ ਮੈਨੂੰ, ਮੇਰੀ ਗੱਲ ਸੁਣੋ, ਜੇ ਉਹਨਾਂ ਨੇ ਮੈਨੂੰ ਕੋਠੀ ਸੱਦਿਆ ਕਿ ਬਈ ਕੋਠੀ ਆ ਜਾ, ਤੇ ਉਹਨਾਂ ਨੇ ਸਵਾਰਥ ਇੱਥੇ ਰੱਖਿਆ ਕਿ ਸਾਡਾ ਸੀਨੀਅਰ ਪ੍ਰਧਾਨ ਬਣਾ ਦਿਓ। ਜੇ ਮੈਂ ਇੰਨਾ ਸਵਾਰਥੀ ਹੁੰਦਾ ਮੈਂ ਉੱਦਾਂ ਹੀ ਲੈ ਕੇ ਮੁੜਨਾ ਹੁੰਦਾ, ਤੇ ਮੈਂ ਕਹਿੰਦਾ ਠੀਕ ਆ ਜੀ।
ਹੀਰਾ ਸ਼ਬਦ ਉਹਨਾਂ ਨੂੰ ਵਾਪਸ ਕਿਉਂ ਲੈਣਾ ਪੈ ਗਿਆ? ਜਾਂ ਉਹਨਾਂ ਦੇ ਮਨ ਦੇ ਵਿੱਚ ਇਹ ਆ ਗਿਆ ਹੋਣਾ ਵੀ ਸਰਕਾਰ ਇਹਨਾਂ ਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤਾਂ ਵਾਈਸ ਜਿਹੜਾ ਪ੍ਰਧਾਨ ਹੋਊਗਾ ਉਹ ਵੀ ਕੰਮ ਕਰੂਗਾ, ਪ੍ਰਧਾਨ ਦੀ ਤਾਂ ਚੱਲਣੀ ਨਹੀਂ, ਇਹ ਕੰਮ ਵੀ ਹੋ ਸਕਦਾ।
ਇਹ ਤਾਂ ਬਾਈ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜੇ ਇਸੇ ਹੀ ਮਨਸਾ ਨਾਲ ਹੀ ਕਰਨਾ ਹੁੰਦਾ ਤੇ 2.5 ਸਾਲ ਪਹਿਲਾਂ ਨਹੀਂ ਕਰਦੇ। ਹੁਣ 10 ਕਰੋੜ ਰੁਪਈਆ ਲੱਗਾ ਹੈ, 4 ਕਰੋੜ ਹੋਰ ਪਾਸ ਹੋਇਆ ਪਿਆ ਹੈ, ਤੇ ਪ੍ਰਧਾਨ ਜੀ ਬੈਠੇ ਆ, ਹੁਣ ਵੀ ਤਾਂ ਦੋਨੋਂ ਉਹਨਾਂ ਦੇ ਹੀ ਹੈ, ਸੀਨੀਅਰ ਵਾਈਸ ਵੀ ਉਹਨਾਂ ਦਾ, ਤਿੰਨੇ ਤਿੰਨੇ ਹੀ ਸੀਟ ਦੇ ਉੱਤੇ ਹੈ। ਇਹ ਤਾਂ ਐਵੇਂ ਕਹਿਣ ਦੀਆਂ ਗੱਲਾਂ ਹੁੰਦੀਆਂ ਕਿ ਰੁਪਈਆ ਆਇਆ ਨਹੀਂ, ਰੁਪਈਆ ਲਾਇਆ ਨਹੀਂ, ਉਹ ਇੱਕ ਉਹ ਭਲਵਾਨ ਸਾਹਿਬ ਹੈ ਤੇਜਾ ਜੀ ਆਇਆ ਨਹੀਂ, ਉਹਨੂੰ ਬੰਦੇ ਨੂੰ ਇਹ ਨਹੀਂ ਪਤਾ ਮੇਰੇ ਵਾਰਡ ਦੇ ਵਿੱਚ ਕਿੰਨਾ ਕੰਮ ਹੋ ਗਿਆ ਹੈ।
ਹੁਣ ਅਗਲੀ ਸੋਚ ਕੀ ਰੱਖੀ ਹੈ?
ਲੱਗਦਾ ਨਹੀਂ ਕੈਂਡੀਡੇਟ ਮਤਲਬ ਤੁਹਾਡੇ ਅਨਾਉਂਸ ਕਰਨ 'ਚ ਦੇਰੀ ਹੋ ਗਈ, ਜਾਂ ਕੋਈ 2-3 ਕੈਂਡੀਡੇਟ ਹੋਏ ਜਿਨ੍ਹਾਂ 'ਚ ਭੰਬਲ ਭੂਸਾ ਜਿਹਾ ਬਣ ਗਿਆ ਇਹ ਕਾਹ ਤੋਂ ਇਹ ਹੋ ਗਿਆ?
ਬਿਲਕੁਲ ਨਹੀਂ ਬਾਈ ਜੀ, ਬਿਲਕੁਲ ਨਹੀਂ। ਹਰ ਬੰਦਾ, ਤੁਸੀਂ ਵੀ ਖੜ੍ਹੇ ਹੋ, ਹਰ ਬੰਦਾ ਆਪਦੇ ਆਪ ਨੂੰ ਸਾਬਤ ਕਰਦਾ ਹੁੰਦਾ ਕਿ ਮੈਂ ਵਧੀਆ ਹਾਂ, ਠੀਕ ਹੈ। ਸਾਡੇ ਤਾਂ ਦੋਵਾਂ ਦੇ ਵਿੱਚ ਸੀ, ਦੋਵੇਂ ਅਸੀਂ ਮਤਲਬ ਜੇ ਤਾਂ ਬਾਹਲੇ ਦੇ ਵਿੱਚ, ਉਹਨਾਂ ਦੇ ਵਿੱਚ ਤਾਂ 16 ਦੇ ਵਿੱਚ ਭਾਜੜ ਰੱਖੀ ਪਈ ਸੀ, ਤਾਰਾ ਪੱਟੀ ਮੈਂ ਆ ਹਿੰਦ, ਫਿਰ ਮੈਂ ਆ ਇਹ ਉਹ। ਉੱਥੇ ਤਾਂ ਜਦੋਂ ਬੰਦਾ ਕਿਤੇ ਜਾ ਕੇ ਵੀ ਉਦੋਂ ਹੀ ਪਤਾ ਲੱਗਦਾ। ਉੱਥੇ ਤਾਂ ਐਂ ਹੋਇਆ ਪਿਆ ਸੀ ਕਿ ਜੇ ਮੈਨੂੰ ਨਾ ਲਾਂਚ ਕੀਤਾ ਤਾਂ ਝੱਗੇ ਪਾਟ ਹੀ ਜਾਣੇ ਆ। ਇਹ ਤਾਂ ਐਵੇਂ ਕਹਿਣ ਦੀਆਂ ਗੱਲਾਂ। ਅਸੀਂ ਜੇ ਕਰਨਾ ਹੁੰਦਾ ਕਹਿੰਦੇ MLA ਸਾਹਿਬ ਜ਼ਬਰਦਸਤੀ ਬਣਾਉਣ ਲਿਆਉਂਦਾ ਸੀ, ਲਾਂਚ ਕਰਤਾ, ਇਹ ਕਰਤਾ। ਇਹ ਮੈਂ ਕਹਿੰਦਾ ਜਿੰਨੀ ਸਹਿਣਸ਼ੀਲਤਾ ਵਾਲੇ ਠੰਮੇ ਵਾਲੇ MLA ਸਾਹਿਬ ਹੈ ਨਾ, ਸ਼ਾਇਦ ਮੈਨੂੰ ਨਹੀਂ ਲੱਗਦਾ ਕਿਸੇ ਏਰੀਏ ਦੇ ਵਿੱਚ ਹੋਣ। ਉਹਨਾਂ ਨੇ ਹਜੇ ਵੀ ਆਖਿਆ ਹੈ ਤੇਜਾ ਜੀ ਹਰ ਗੱਲ 'ਤੇ ਮੈਕ ਫੜ ਕੇ ਆ ਡਾਕਟਰ ਜਗੀਰ ਜੀ ਹੈ, ਆਏਂ ਨਹੀਂ ਉਹ ਭੱਜ ਗਏ ਕਰਕੇ। ਉਹ ਜਗੀਰ ਜੀ ਤੁਸੀਂ ਤਾਂ ਉਹ ਬੰਦੇ ਹੋ, 2.5 ਸਾਲਾਂ ਦੇ ਵਿੱਚ ਹਰ ਦਿਨ ਤੁਹਾਡਾ ਇਹ ਹੁੰਦਾ ਸੀ ਨੰਦਾ ਜੀ ਨੂੰ ਲਾਓ ਜੀ, ਮੈਨੂੰ ਬਣਾਓ ਜੀ, ਜਿਵੇਂ ਮਰਜ਼ੀ।
ਇਹ ਆਪਸ ਵਿੱਚ ਖਿੱਚਾਤਾਨੀ ਦੇ ਵਿੱਚ ਕਿ ਸਮਝ ਲਓ ਕਿ ਮੈਨੂੰ ਰਗੜਿਆ ਗਿਆ ਜੀ ਇਹਨਾਂ ਨੂੰ।
ਆ ਵੀ ਦੱਸ ਦਿਓ ਮਾੜਾ ਜਿਹਾ।
ਅਗਲਾ ਹੁਣ ਕੀ ਡਿਸੀਜਨ ਹੈ ਤੁਹਾਡਾ? ਅਗਲਾ ਇਹ ਚੋਣ ਕਦੋਂ ਹੋਊਗੀ ਕਿ ਖਤਮ ਕਰਤਾ ਕੰਮ ਹੁਣ ਹੋਣੀ ਨਹੀਂ?
ਚੋਣ ਹੋਊਗੀ ਜੀ। ਮੇਰੀ ਸਾਬਕਾ ਐਮਐਲਏ ਕਿੱਕੀ ਢਿੱਲੋਂ ਸਾਹਿਬ ਅੱਗੇ ਗੁਜ਼ਾਰਿਸ਼ ਹੈ ਕਿ ਇਹਨਾਂ ਦੋਨਾਂ ਬੰਦਿਆਂ ਨੂੰ ਕੈਂਡੀਡੇਟ ਬਣਾ ਕੇ ਲਿਆਇਓ ਜੇ ਇਹਨਾਂ 'ਚ ਦਮ ਆ ਤਾਂ। ਆਹ ਤੇਜਾ ਭਲਵਾਨ ਕਹਿ ਰਿਹਾ ਕਿ ਐਂ ਕਰਕੇ ਇਹਨੂੰ ਕਹੇ ਤੂੰ ਸੀਨੀਅਰ ਵਾਈਸ ਦੀ ਪ੍ਰਧਾਨਗੀ ਲਈ ਚੋਣ ਉਧਰੋਂ ਕੈਂਡੀਡੇਟ ਬਣ ਕੇ ਆ, ਫਿਰ ਤੇਰੇ ਮੁਕਾਬਲੇ ਕਮਲਜੀਤ ਲੜੂਗਾ, ਭਾਵੇਂ ਇਕੱਲਾ ਹੀ ਹੈ, ਫਿਰ ਵੇਹਣੇ ਤੇਰੇ ਹੱਕ 'ਚ ਕਿੰਨੇ ਆ ਜਿੰਨਾ ਤੂੰ ਇੰਨਾ ਆਪਦੇ ਆਪ ਨੂੰ ਹਰਮਨ ਪਿਆਰਾ ਸਮਝਦਾ।
ਮੈਂ ਧੱਕੇਸ਼ਾਹੀ ਹੋਊਗੀ ਫਿਰ, ਦੋ ਤਾਂ ਫੇਰ ਤੁਸੀਂ ਆ ਉਧਰ 15 ਤੇ ਵੋਟ ਤਾਂ ਫੇਰ ਉਹੀ ਜਿੱਤਿਆ।
ਉਹ ਬਾਈ ਜੀ, ਕਿਤੇ ਕਹਿਣ ਨਾਲ ਕੋਈ ਵੱਡਾ ਨਹੀਂ ਹੁੰਦਾ, ਠੀਕ ਹੈ। ਮੈਂ ਤੁਹਾਨੂੰ ਹਜੇ ਵੀ ਕਹਿ ਰਿਹਾ, ਤੇਜੇ ਪ੍ਰਧਾਨ ਨੂੰ ਇਹ ਪੁੱਛ ਲਿਓ ਕਿ ਤੇਰੇ ਨਾਲ ਤੇਰੀ ਪਾਰਟੀ ਦੇ ਵਿੱਚ ਕਿੰਨੇ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਤਿੰਨ ਚਾਰ ਧੜੇ ਆ, ਤੇਜਾ ਉਹਨਾਂ ਦੇ ਵਿੱਚ ਉਹ ਕੈਮੀਕਲ ਹੈ ਜਿਹੜਾ ਸਾਰਿਆਂ ਨੂੰ ਪਾੜਦਾ, ਉਹਨਾਂ ਨੂੰ ਸਾਰਿਆਂ ਨੂੰ ਪਾੜੀ ਫਿਰਦਾ ਇਹ, ਠੀਕ ਹੈ।